ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਪਿੰਡ ਹਰੀਨੌ ਚੋਂ ਹੀ ਬਣਾ ਰਹੇ ਹਾਂ ਜੀ। ਬਾਈ ਪਸ਼ੂ ਵਹਿੜਾਂ ਲੈ ਕੇ ਸਾਂਭ ਕੇ ਵੀ ਵੇਚਦੇ ਆ ਤੇ ਘਰੇ ਵੀ ਕੱਟੀਆਂ ਤੇ ਵੱਛੀਆਂ ਕਰਦੇ ਆ ਤਿਆਰ। ਗੱਲ ਕਰਾਂਗੇ ਪਹਿਲੇ ਪਸ਼ੂ ਤੋਂ। ਇਹ ਜੋਦੇ ਇਹਦਾ ਕੀ ਰਿਕਾਰਡ ਆ?
ਇਹ ਬਈ HF ਦੀ ਹੈ, ਤੁਹਾਡਾ ਟੀਕਾ ਭਰਿਆ।
ਹਾਂ, ਕਿੰਨਾ ਦੂਜਾ ਦੁੱਧ ਦਿੰਦੀ ਹੈ ਇਹ ਪਹਿਲੇ?
ਮਿਲਕ ਰਿਕਾਰਡ ਹੈਗਾ ਇਹਦਾ 16 ਲੀਟਰ।
ਤੇ ਪਹਿਲੇ ਦੂਜਾ ਉਹ ਕਿੰਨੇ ਕਿੰਨੇ ਸੂਏ ਸੂਪੀ ਇਹ? ਇਹ ਆਪਣੇ ਘਰ ਦੀ ਵੱਛੀ ਹੈ ਨਾ?
ਘਰ ਦੀ ਵਹਿੜਾ, ਚੌਥੇ ਸੂਏ ਸੂਣਾ।
ਆਪਣੀ ਤਿਆਰ ਕੀਤੀ ਵੀ ਆਪਦੀ।
ਹਾਂ।
ਵੀ ਉਦੋਂ ਚਲੋ ਆਪਾਂ ਟੀਕੇ ਬਾਹਲੇ ਆ ਚੰਗੇ ਨਹੀਂ ਸੀ ਭਰਾਉਂਦੇ, ਨਾਰਮਲ ਟੀਕਿਆਂ 'ਚ ਹੀ ਆਈ ਹੈ ਇਹ।
ਹਾਂ।
ਠੀਕ ਹੈ। ਤੇ ਊਂ ਇੱਧਰ ਪ੍ਰੋਪਰ ਕੰਮ 'ਚ ਪਏ ਨੂੰ ਕਿੰਨਾ ਚਿਰ ਹੋ ਗਿਆ? ਹੁਣ 5-6 ਸਾਲਾਂ ਤੋਂ ਹੀ ਕਰ ਰਿਹਾ ਸ਼ੌਂਕ ਨਾਲ ਨਾ? ਪਹਿਲਾਂ ਪਹਿਲਾਂ ਤਾਂ ਨਾਰਮਲ ਕੰਮ ਹੀ ਸੀ, ਜਿਵੇਂ ਆਪਾਂ ਟੀਕੇ ਭਰਾ ਦੇ ਕਰਦੇ।
5 ਸਾਲ ਤੋਂ ਕਰ ਰਿਹਾ। ਜਿਵੇਂ ਘਰ ਦਾ ਹੁੰਦਾ ਕੋਈ।
ਹਾਂ, ਇਹ ਝੋਟੀ?
ਇਹ ਝੋਟੀ ਵੀ ਆਪਣੀ ਹੈਗੀ 3 ਸਾਲ ਦੀ, ਗੱਭਣ 7 ਮਹੀਨਿਆਂ ਦੀ।
7 ਮਹੀਨਿਆਂ ਦੀ। ਇਹ ਵੀ ਚੰਗੇ ਟੀਕੇ ਦੀ ਸੀ ਹਨਾ?
ਹਾਂ, ਇਹਦਾ ਵੀ ਚੰਗਾ ਰਿਕਾਰਡ ਸੀ ਇਹਦਾ।
ਵਧੀਆ ਸੀਮਨ ਸੀ। ਇਹਦੀ ਮਾਂ ਥੱਲੇ ਚੰਗਾ ਸੀ ਦੁੱਧ ਹਨਾ?
ਮਾਂ ਹੇਠ 18 ਲੀਟਰ ਦੁੱਧ ਸੀਗਾ।
ਤੇ 7 ਮਹੀਨਿਆਂ ਦੀ ਗੱਭਣ ਆ ਇਹ, ਮਤਲਬ ਵਧੀਆ ਪੂਰੇ ਚੰਗੇ ਟੀਕੇ ਦੀ ਸੀ, ਪਰ ਤੂੰ ਲਿਖਿਆ ਹੋਇਆ ਨਹੀਂਗਾ।
ਹਾਂ, ਡਿਟੇਲ ਹੈ ਨਹੀਂ ਮੇਰੇ ਕੋਲ।
ਹਾਂ, ਇਹ ਝੋਟੀ ਰੱਖਾਂਗੇ ਕਿ ਵੇਚਾਂਗੇ?
ਨਹੀਂ, ਰੱਖਾਂਗੇ।
ਇਹ ਝੋਟੀ ਬਰੀਡ ਤਿਆਰ ਕਰਾਂਗੇ।
ਬਰੀਡ ਤਿਆਰ ਕਰਾਂਗੇ।
ਹਾਂ, ਇਹਦੇ ਚੰਗਾ ਹੀ ਲੱਗਿਆ ਵੈਸੇ ਸੀਮਨ ਨਾ।
ਸੀਮਨ ਇਹਦੇ ਲੱਗਿਆ ਮੱਲ ਦੁਲਚੀ ਕਾ ਇਹਦਾ।
ਅੱਛਾ, ਇਹਦੇ ਵੀ ਦੁਲਚੀ ਵਾਲਾ ਹੀ ਲਾਇਆ?
ਇਹਦੇ ਵੀ ਦੁਲਚੀ ਕਾ ਲਾਇਆ।
ਅੱਛਾ, ਇਹਦੇ ਨਾਲ ਹੀ ਬਾਈ ਨੂੰ ਸ਼ੌਂਕ ਸੀ ਨੀਲੀ ਰਾਵੀ ਦਾ। ਆਹ ਦੇਖੋ, ਦੁਲਚੀ ਵਾਲੇ ਚ ਇੱਕ ਤਾਂ ਵਾਈਟਨੈਸ ਘੱਟ ਆਉਂਦੀ। ਇਹਦੀ ਮਾਂ ਦੇ ਭਰਿਆ ਸੀ ਆਪਾਂ ਹੁਣ?
ਇਹਦੀ ਮਾਂ ਭਰਿਆ ਸੀ, ਆਪਾਂ ਵੇਚਤੀ ਸੀ।
ਹਾਂ, ਦੁਲਚੀ ਵਾਲਾ ਸੀਮਨ ਭਰਿਆ ਸੀਗਾ ਜੀ। ਚਲੋ ਇਹ ਚ ਤੁਹਾਨੂੰ ਮੈਂ ਦੱਸਿਆ ਨਿਸ਼ਾਨ ਤਾਂ ਵੈਸੇ ਹੀ ਮਾਰਕਿੰਗ ਘੱਟ ਆਉਂਦੀ ਹੈ ਤੇ ਉਹ ਮੱਝ ਮੁਰਾ ਸੀਗੀ, ਇਹਦੇ ਮੱਥੇ 'ਚ ਹੀ ਬੱਲ ਆਇਆ, ਪਰ ਝੋਲੀ ਝੋਲੀ ਬਹੁਤ ਆ। ਇਹਨੂੰ ਵੀ ਪਤਾ ਬਾਈ ਨੂੰ ਵੀ, ਤਾਂ ਹੀ ਇਹਨੇ ਭਰਾਇਆ। ਬਹੁਤ ਚੰਗੀ ਕੱਟੀ ਆਈ। ਕਿੰਨੀ ਉਮਰ ਆ ਜੋਦੇ ਇਹਦੀ?
ਇਹ 1 ਸਾਲ ਤੇ 1 ਮਹੀਨਾ।
ਦੇਖੋ ਥਣ ਥੁਣ ਦੇਖੋ ਤੁਸੀਂ, ਬਹੁਤ ਚੰਗੀ ਆ। ਮੰਨ ਲਓ ਬਲੱਡ ਲਾਈਨ ਦੁੱਧ 'ਚ ਤਾਂ ਉਹਦਾ ਉਹ ਹੈ ਹੀ ਨਹੀਂ, ਤੋੜ ਹੀ ਹੈ ਨਹੀਂਗਾ ਜੀ ਦੁਲਚੀ ਵਾਲੇ ਦਾ। ਠੀਕ ਆ। ਆਹ ਵੈੜ ਆਪਣੀ ਘਰ ਦੀ ਬਾਈ ਨੇ ਤਿਆਰ ਕੀਤੀ ਵੀ ਆ। ਇਹ ਨਾਰਮਲ ਸੀਮਨ ਦੀ ਆ?
ਨਾਰਮਲ ਸੀਮਨ ਦੀ।
ਨਾਰਮਲ ਸੀਮਨ ਆ ਨਾ। ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ 6 ਮਹੀਨੇ ਦੀ ਗੱਭ ਆ।
ਠੀਕ ਆ। ਗੱਲ ਜਿਹੜੀ ਤੁਹਾਨੂੰ ਮੇਨ ਕਰਨੀ ਹੈ ਜੀ, ਉਹ ਆ ਦੋ ਵਹਿੜਾਂ ਬਾਰੇ ਕਰਨੀ ਹੈ ਜਿਹੜੀਆਂ ਬਾਈ ਨੇ ਖਰੀਦੀਆਂ। ਕਿੰਨੇ ਦੀਆਂ ਜੋੜੇ ਜੋਦੇ ਲਈਆਂ ਵਹਿੜਾਂ ਇਹ?
ਇਹ ਬਈ 52,500 ਦਾ ਜੋੜਾ ਲਿਆ।
ਐਂ ਹੀ ਲਈਆਂ ਜਿਵੇਂ ਹੈ ਖੜੀਆਂ?
ਹਾਂ, ਹੀ ਲਈਆਂ।
ਕੋਈ ਆਪਾਂ ਤਿਆਰੀ ਤੇ ਕੋਈ ਖਰਚਾ ਨਹੀਂ ਕੀਤਾ ਇਹਨਾਂ ਦੇ?
ਖਰਚਾ ਨਹੀਂ ਕੀਤਾ।
ਹਨਾ, ਮੰਨ ਲਓ 52.5 ਚ ਆਪਾਂ ਨੂੰ ਘਰੇ ਆ ਕੇ ਪਈਆਂ ਹਨਾ। ਆਹ ਵੈੜ ਤਾਂ ਸ਼ਾਇਦ ਗੱਭਣ ਹੋ ਚੁੱਕੀ ਹੈ ਨਾ?
ਇਹ 42 ਦਿਨ ਹੋ ਗਏ ਨੇ।
ਇਹ ਰਿਪੀਟਰ ਵੈੜ ਸੀਗੀ ਜੀ ਜਦੋਂ ਬਾਈ ਲਿਆਇਆ ਸੀਗਾ। ਇਹਨੇ ਗੰਦ ਜਿਹਾ ਸਿੱਟਿਆ, ਟੀਕਾ ਭਰਨ ਤੋਂ ਬਾਅਦ ਅਸੀਂ ਇਹਦੇ ਮੈਟਰੀਸੈਫ ਟਿਊਬ ਭਰਤੀ 6 ਘੰਟੇ ਬਾਅਦ। ਅੱਜ ਇਹਨੂੰ 40 ਦਿਨ ਹੋ ਗਏ ਆ। ਰੱਬ ਸੁੱਖ ਰੱਖੇ, 100% ਇਹ ਗੱਭਣ ਹੀ ਹੋਊਗੀ। ਆਹ ਵੈੜ ਦੇ ਸੈਂਕਰੋ ਕਰੀ ਜਾਂਦੇ ਆ। ਹੁਣ ਸੈਂਕਰੋ ਬਾਰੇ ਤੁਹਾਨੂੰ ਦੱਸਦੇ ਆ ਵੀ ਇਹਦੇ ਸੈਂਕਰੋ ਕਾਹਤੋਂ ਕੀਤੀ। ਜਦੋਂ ਇਹ ਹੀਟ 'ਚ ਨਹੀਂ ਨਾ ਆਈ, ਜਮਾਂ ਹੀ ਜਿਉਂਦੀ ਲਈ ਆ ਤੂੰ ਹਨਾ। ਆਪਾਂ ਬਹੁਤ ਵਾਰੀ ਮੰਨ ਲਓ ਇਹਦਾ ਉਹ ਫੀਡ ਸਪਲੀਮੈਂਟ ਵੀ ਦੇਤਾ, ਸਾਰਾ ਕੁਝ ਦੇਤਾ ਜੀ। ਹੁਣ ਟਾਈਮ ਟੱਪਦਾ ਜਾਂਦਾ ਸੀ, ਸਾਨੂੰ ਇਹਦੇ ਸੈਂਕਰੋ ਕਰਨੀ ਪਈ। ਇਹਦੇ ਕਰਨੀ ਸੀ ਸੈਂਕਰੋ, ਕਿਉਂ ਫਿਰ ਇਹਦਾ ਹੱਲ ਹੈ ਨਹੀਂ ਸੀ ਗਾਂ, ਦੂਜਾ ਗਰਮੀ ਸ਼ੁਰੂ ਹੋ ਜਾਣੀ ਹੈ, ਫਿਰ ਇਹਨੇ ਰਹਿਣਾ ਨਹੀਂ ਸੀਗਾ। ਠੀਕ ਹੈ, ਤੇ ਇਹਦੇ ਸੈਂਕਰੋ ਕਰੀ ਜਾਂਦੇ ਜੀ ਅੱਜ। ਬਸ 19 ਤਰੀਕ ਨੂੰ ਇਹਦੇ ਵੈਟਮੇਟ ਲਾ ਕੇ ਤੇ ਬਸ 2-4 ਦਿਨਾਂ 'ਚ ਟੀਕਾ ਭਰਿਆ ਜਾਣਾ ਇਹਦੇ। ਇਹ ਵੈੜ ਵੀ ਗੱਭਣ ਹੋ ਜਾਣੀ ਹੈ। ਤੁਸੀਂ ਦੇਖੋ ਵੀ 52,000 ਦੀਆਂ ਵੈੜਾਂ ਲਈਆਂ ਤੇ ਰੱਬ ਸੁੱਖ ਰੱਖੇ 2 ਲੱਖ ਦੀਆਂ ਤਾਂ ਕਿਤੇ ਨਹੀਂ ਗਈਆਂ। ਤੇ ਕੋਈ 25-30 ਹਜ਼ਾਰ ਖਰਚਾ ਆਊ ਜੋ ਉਹਦੇ ਹਨਾ ਮਸਾਂ।
ਮਸਾਂ ਮਸਾਂ।
ਹਨਾ, ਤੇ ਉਹ ਤਿਆਰ ਵੈੜਾਂ ਹੀ ਸੀਗੀਆਂ ਲਈਆਂ, ਕੋਈ ਐਂ ਤਾਂ ਹੈ ਨਹੀਂ ਸੀ ਵੀ ਆਪਾਂ ਯਾਰ ਇਹਨਾਂ ਦੇ ਖਰਚਾ ਕੀਤਾ, ਕਾਫ ਗਰੋਵਰ ਜਾਂ ਕੁਛ ਪਾਇਆ ਹਨਾ।
ਤਿਆਰ ਆ।
ਤੇ ਕੀ ਬਚਤ ਆ, ਦੁੱਧ ਕਿੰਨਾ ਪਾ ਦਿੰਦਾ ਹੁਣ ਤਾਂ? ਚੱਲ ਤੇਰੇ ਕੋਲੇ ਵਹਿੜਾ ਹੀ ਆ, ਪਸ਼ੂ ਵੀ ਤੋਕੜ ਆ ਨਾ।
ਦੁੱਧ ਚੰਗਾ।
ਆ ਦੋ ਗਾਵਾਂ ਦੇ ਹੀ ਆ।
ਅੱਛਾ, ਖਰਚਾ ਵਧੀਆ ਕੱਢੀ ਜਾਂਦੇ ਆ। ਬਾਕੀ ਆ ਆਪਦੇ ਘਰ ਦੇ ਤਿਆਰ ਆ ਪਸ਼ੂ ਸਾਰੇ ਯਾਰ। ਆਹ ਵੈੜ ਵੇਚਾਂਗੇ?
ਹਾਂ, ਨਹੀਂ ਰੱਖਾਂਗੇ ਇਹ ਵੀ।
ਇਹ ਵੀ ਰੱਖਾਂਗੇ। ਮੰਨ ਲਓ ਵੇਚਣਾ ਤਾਂ ਹੈ ਹੀ ਨਹੀਂ ਕੋਈ, ਵਧਾਉਣਾ।
ਹਾਂ, ਇਹਦੇ ਵੀ ਸੀਮਨ ਚੰਗਾ ਲੱਗਿਆ ਹੋਇਆ।
ਇਹ ਵਧਾਉਣਾ ਹੀ ਆ ਕੰਮ ਹੁਣ ਆਪਾਂ।
ਹਾਂ ਹਾਂ, ਵਧਾਉਣਾ ਹੀ ਆ, ਲੈ ਜਾਂਗੇ।
ਲਿਜਾਏਂਗਾ 10 15 ਗਾਵਾਂ ਦੇ? ਸਹੀ ਆ। ਤੇ ਬਸ ਆਹ ਉੱਪਰ ਚੱਕੇਗਾ, ਚਾਦਰਾਂ ਹੀ ਆ ਵੈਸੇ ਬਾਈ ਦੀਆਂ ਹੁਣ ਤਾਂ ਪਾਈਆਂ ਵੀਆਂ।
ਹਾਂ, ਇਹਦੇ ਸਰਕੀ ਕਰਨਾ ਪਾਉਣਾ ਵਾਂਸ ਦਾ।
ਅੱਛਾ, ਤੇ ਆਹ ਬਾਈ ਇੰਨਾ ਕਿੰਨਾ ਥਾਂ 'ਚ ਉਹਦੇ ਇਹ?
ਇਹ ਹੈਗਾ 1840 ਦਾ ਸ਼ੈੱਡ।
ਅੱਛਾ, 1840 ਦਾ ਹੈ। ਇਹ ਸ਼ੈੱਡ ਵੀ ਮੈਨੂੰ ਲੱਗਦਾ ਆਪਾਂ ਉਦੋਂ ਹੀ, ਇਹ ਤਾਂ ਉਦੋਂ ਹੀ ਪਾ ਲਿਆ ਸੀ ਜਦੋਂ ਕੋਠੀ ਪਾਈ ਹੈ ਨਾ।
ਹਾਂ, ਇਹ 2013 ਚ ਪਾਇਆ ਸੀ।
ਅੱਛਾ, 2013 ਚ ਪਾਇਆ। ਇੱਧਰੋਂ ਬਾਈ ਬਾਹਰੋਂ, ਕਿਉਂ ਖੇਤ 'ਚ ਘਰ ਆ ਬਾਈ ਦਾ, ਤੇ ਇੱਧਰੋਂ ਬਾਰ ਬੂਰ ਰੱਖਿਆ, ਹਵਾ ਹੁਵਾ ਪੂਰੀ ਆਉਂਦੀ ਆ, ਕੋਈ ਪਸ਼ੂਆਂ ਨੂੰ ਕੋਈ ਦਿੱਕਤ ਨਹੀਂ ਆ ਰਹੀ ਗੀ ਇੱਥੇ। ਥਾਂ ਵੈਸੇ ਕੱਚਾ ਵੀ ਬਾਹਰ ਬਾਈ ਨੇ ਰੱਖਿਆ, ਦੇਖੋ ਕੱਚਾ ਥਾਂ ਜ਼ਰੂਰੀ ਹੈ। ਅੱਗੇ ਵੀ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਕਹਿੰਦਾ ਕੱਚਾ ਥਾਂ ਜ਼ਰੂਰੀ ਹੈ।
ਖੁਰਲੀ ਬਣਾ ਕੇ
ਅੱਜ ਆਹ ਵੈੜ ਦੇ ਟੀਕਾ ਭਰਿਆ ਗਾਂ ਦੇ, ਇਹ ਫਲ ਸਿੱਟ ਗਈ ਸੀ 2 ਮਹੀਨਿਆਂ ਦਾ, 2 ਮਹੀਨਿਆਂ ਦਾ ਸਿੱਟਿਆ ਹੀ ਇਹਨੇ ਹਨਾ।
2 ਮਹੀਨੇ ਦਾ ਬੱਚਾ ਸੀ।
ਹਾਂ, ਇਹਦੇ ਨਾਲ ਹੀ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਇਹ ਖੂਨ ਸਿੱਟਦੀ ਸੀਗੀ, ਤੇ ਬਾਈ ਨੂੰ ਇਹ ਚੀਜ਼ ਦੀ ਨੋਟ ਕੀਤਾ ਸੀ ਅਸੀਂ। ਪਿਛਲੀ ਵਾਰੀ ਵੀ ਇਹਦੇ ਡਿਊਰਾ ਪ੍ਰੋਜਨ ਲਾਈ ਗੱਭਣ ਕੀਤੀ ਆਪਾਂ ਨਾ, ਹਨਾ।
ਡੂਰਾ ਰੋਜ਼। ਹਾਂ
ਇਹਦੇ 6 ਘੰਟੇ ਪਹਿਲਾਂ ਡਿਊਰਾ ਪ੍ਰੋਜਨ ਲਾਇਆ ਸੀਗਾ ਜੀ, ਤੇ ਇਹ ਗੱਭਣ ਹੋ ਗਈ ਸੀ। ਐਤਕੀ ਇਹਦੇ ਫੇਰ ਡਿਊਰਾ ਪ੍ਰੋਜਨ ਲਾ ਕੇ ਹੀ AI ਕੀਤੀ ਆ ਤੇ ਗੱਭਣ ਹੋ ਜਾਊਗੀ। ਵਧੀਆ ਹੀਟ ਕੱਢੀ ਸੀ ਵੈੜ ਨੇ, ਪਹਿਲਾਂ ਦਵਾਈ ਭਰਤੀ ਸੀ ਆਪਾਂ ਹਨਾ, ਜਦੋਂ ਉਦੋਂ ਦਿੱਕਤ ਚ ਆਈ ਸੀਗੀ ਹਨਾ।
ਹਾਂ ਹਾਂ, ਉਦੋਂ ਦਵਾਈ ਭਰੀ ਜਾਂਦੀ
ਤੇ ਵੈੜਾਂ ਵਾਲਾ ਕੰਮ ਸਹੀ ਹੈ ਫਿਰ ਤੇਰਾ?
ਜਮਾ ਓਕੇ ਰਿਪੋਰਟ। ਲਿਆਉਣੀਆਂ ਦੋ ਤਿੰਨ ਹੋਰ ਲੈਣੀਆਂ ਆਉਣੀਆਂ ਤਾਂ ਖੁਰਲੀ ਬਣਾਤੀ ਆ ਨਵੀਂ।
ਹਾਂ ਵੀ ਜਿਵੇਂ ਅੱਛਾ, 2-3 ਹੋਰ ਲਿਆਉਣਗੇ ਹੈਂ। ਹਾਂ, ਇੱਧਰ ਬਾਈ ਨੇ ਆਹ ਨਵੇਂ ਕੰਮ ਵਾਸਤੇ ਸ਼ੁਰੂ ਕਰਤਾ ਕੰਮ ਵੀ ਆਪਾਂ ਵਧਾਉਣਾ ਕੰਮ ਹਨਾ।
ਹਾਂ, ਸਰਕੀ ਕਰਨਾ ਬਸ, ਇਹਦੀ ਚੱਕ ਕੇ ਛੱਤ ਨਾ ਹੁਣ ਤੇ ਸਰਕੀ ਕਰਨਾ ਪਾ ਦੇਣਾ।
ਇੱਥੇ ਸਰਕੀ ਕਰਨਾ। ਹਾਂ ਠੀਕ, ਇਹ 'ਚ ਪ੍ਰੋਬਲਮ ਆਉਂਦੀ ਹੈ ਤੈਨੂੰ ਲੱਗਦਾ ਵੀ?
ਇਹ ਥੋੜਾ ਜਿਹਾ ਪੜਸੇ ਮਾਰਦਾ ਤੇ ਗਰਮੀ 'ਚ, ਸਰਦੀ 'ਚ ਠੰਡਾ ਮਹਿਸੂਸ ਕਰਦੇ ਪਸ਼ੂ।
ਮਾਰਦਾ ਹਨਾ। ਹਾਂ, ਗਰਮੀ 'ਚ ਔਖਾ, ਗਰਮੀ 'ਚ ਔਖਾ ਪਸ਼ੂ ਹਨਾ।
ਹਾਂ,
ਬਸ ਇੱਥੇ ਆ ਖੁਰਨੀ ਮੇਨ, ਇੱਧਰੋਂ ਸਾਰਾ ਬਣਾਦਾ ਜੀ, ਆ ਸ਼ੈੱਡ ਹੀ ਬਣਿਆ ਹੋਇਆ ਸਮਝ ਲਓ, ਬਹੁਤ ਹੁੰਦਾ 20 ਪਸ਼ੂਆਂ ਦਾ ਬਾਈ ਨੇ ਬਣਾਈ ਬੈਠਾ। 15-20 ਪਸ਼ੂ ਤਾਂ ਆਰਾਮ ਨਾਲ ਖੜਦੇ ਆ, ਪਰ ਹਜੇ ਤੱਕ ਤਾਂ 5 7 10 ਪਸ਼ੂ ਹੀ ਆ, ਘਰ ਦੇ ਪਸ਼ੂ ਤਿਆਰ ਕਰਨੇ ਆ।
ਝੋਟੀ ਦਾ ਲੇਵਾ ਵਿਖਾ ਦੇ ਚੱਡਾ।
ਤੇ ਆਹ ਦਿਖਾਉਣੇ ਆ ਤੁਹਾਨੂੰ ਕੁਆਲਿਟੀ ਜਿਹੜੀ ਮੇਨ ਚੰਗੇ ਸੀਮਨਾਂ 'ਚ ਹੁੰਦੀ ਹੈ ਜੀ। ਦੇਖੋ 7 ਮਹੀਨਿਆਂ ਦੀ ਗੱਭਣ ਆ ਇਹ। ਤੇ ਇੰਨੇ ਆਮ ਪਸ਼ੂ ਦੇਖ ਲਓ ਤੁਸੀਂ, ਆਮ ਪਸ਼ੂ ਇੰਨੇ ਜਮਾਂ ਨੇੜੇ ਆ ਕੇ ਥਣ ਕੱਢਦਾ ਇੰਨੇ। ਇਹਨੂੰ ਵੀ ਵਹਿਮ ਸੀ, ਮੈਨੂੰ ਕਹਿੰਦਾ ਡਾਕਟਰ ਫਲ ਫੁੱਲ ਨਾ ਸੱਟ ਜੇ, ਕਹਿੰਦਾ। ਮੈਂ ਕਿਹਾ ਨਹੀਂ ਯਾਰ, ਨਸਲ ਆ ਤਾਂ ਕਰਕੇ ਆ, ਕੋਈ ਦਿੱਕਤ ਨਹੀਂ ਗੀ। ਪੁੱਤ ਪੂਛ ਫੜੀ।
ਅਰਮਾਨ ਤੂੰ ਫੜਾ।
ਬਸ ਬਸ ਬਸ, ਸਹੀ ਹੈ।
ਉਹ ਬਸ
ਦੇਖੋ ਬਸ ਰਹਿਣ ਦੇ, ਕੋਈ ਨਹੀਂ। ਆਹ ਝੋਟੀ ਤੁਹਾਨੂੰ ਦੱਸਿਆ ਦੁਲਚੀ ਵਾਲੇ ਦੀ ਹੈ ਜੀ। ਆਹ ਵੈੜ ਦਾ ਕੋਈ ਪਤਾ ਨਹੀਂਗਾ, ਕਿਉਂ ਪਹਿਲਾਂ ਬਾਈ ਨੋਟ ਨਹੀਂ ਸੀ ਕਰਦਾ। ਉਹ ਵੈੜਾਂ ਦਾ ਕੁਝ ਪਤਾ ਤੈਨੂੰ ਵੈਸੇ?
ਕਿਵੇਂ? ਨਹੀਂ, ਉਹਨਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ।
ਫਾਰਮ ਚੋਂ ਲਈਆਂ ਇਹ?
ਹਾਂ, ਫਾਰਮ ਚੋਂ ਆਏ।
ਉਹ ਬਾਈ ਕੋਲੇ ਹੁੰਦੀਆਂ ਵੈੜਾਂ ਵਿਕਾਊ, ਚੱਲ ਕਿਸੇ ਨੂੰ ਪਤਾ ਹੁੰਦਾ ਕੋਈ ਲੈ ਲੈਂਦਾ।
ਹਾਂ ਹਾਂ, ਮਿਲ ਜਾਂਦੇ ਨੇ।
ਮਿਲ ਜਾਂਦੀਆਂ?
ਹਾਂ, ਇਹ ਬਰਨਾਲੇ ਸਾਈਡ ਤੋਂ ਆ, ਨਾਂ ਨਹੀਂ ਮੇਰੇ ਯਾਦ, ਤੇ ਫਾਰਮ ਆਪਾਂ ਜਾਣਦੇ ਆ ਬੰਦੇ ਦਾ।
ਕਿੱਥੋਂ ਆ ਬਾਈ? ਹਾਂ, ਅੱਛਾ, ਫਾਰਮ ਜਾਣਦੇ ਆ ਹੈਂ। ਅੱਛਾ, ਤੇ ਫੋਨ ਤੇ ਹੀ ਸੌਦਾ ਸੀ ਤੇਰਾ?
ਹਾਂ, ਫੋਨ ਤੇ ਹੀ ਸੌਦਾ ਸੀ, ਘਰੇ ਪਹੁੰਚ ਆ ਗਈ, ਆਪਾਂ ਪੈਸੇ ਦੇ ਤੇ ਘਰੇ ਆਏ ਨੂੰ।
ਅੱਛਾ, ਫੋਨ ਤੇ। ਅੱਛਾ, ਘਰੇ ਆਇਆ ਨੂੰ। ਮੰਨ ਲਓ ਆਪਾਂ ਨੂੰ 52.5 53 ਟਰੀਟਮੈਂਟ ਤੇ ਤਾਂ ਆਪਾਂ ਕੁਝ ਖਰਚਾ ਕੀਤਾ ਹੀ ਨਹੀਂ ਇਹਦੇ ਤੇ।
ਟਰੀਟਮੈਂਟ ਤੇ ਕੋਈ ਖਰਚਾ ਨਹੀਂ।
ਆਹ ਮੈਨੂੰ ਲੱਗਦਾ ਮੈਟਰੀਸੈਫ ਜ਼ਰੂਰ ਭਰੀ ਆ, ਉਹ ਵੀ ਟੀਕਾ ਭਰਨ ਤੋਂ ਬਾਅਦ, ਨਹੀਂ ਤਾਂ ਨਾਰਮਲ ਹੀਟ 'ਚ ਆ ਗਈ ਸੀਗੀ ਇਹ।
ਹਾਂ, ਉਹ ਬਲੱਡ
ਇਹ ਵੈੜ ਥੋੜ੍ਹੀ ਰਿਪੀਟਰ ਸੀ, ਪਤਾ ਲੱਗਦਾ ਸੀ ਇਹਦਾ 3-4 ਵਾਰੀ ਪਹਿਲਾਂ ਟੀਕਾ ਭਰਿਆ ਹੋਇਆ, ਤਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਆਈ ਹੈ।
ਰੇਸ਼ਾ ਸਿੱਟਿਆ ਹੋਇਆ।
ਪਰ ਇਹ ਮੇਰੇ ਹਿਸਾਬ ਨਾਲ ਆਪਾਂ ਤਾਂ ਇੱਕੇ ਵਾਰੀ ਲਾਇਆ ਨਾ।
ਇੱਕ ਹੀ ਪਹਿਲਾ ਟੀਕੇ ਤੇ।
ਹਾਂ, ਬਸ ਮੈਟਰੀਸੈਫ ਭਰਤੀ ਸੀ। ਇਹ ਚੀਜ਼ ਦਾ ਮੈਂ ਤੁਹਾਨੂੰ ਤਾਂ ਹੀ ਕਿਹਾ ਧਿਆਨ ਰੱਖਿਆ ਕਰੋ ਜੀ, ਜੇ ਪਸ਼ੂ ਸੂਣ ਤੋਂ ਉਹ ਦੂਜਾ ਟੀਕਾ ਭਰਨ ਤੋਂ ਬਾਅਦ।
ਇਹਦੇ ਟੀਕਾ ਕਿਹੜਾ ਸੀ?
ਇਹਦੇ ਕਿਹੜਾ ਭਰਿਆ? ਇਹਦੇ ਪਾਈਪਰ ਭਰਿਆ।
ਪਾਈਪਰ।
ਹਾਂ, ਇਹਦੇ ਪਾਈਪਰ ਲਾਇਆ ਹੋਇਆ ਜੀ ਸੀਮਨ ਤੇ ਵਧੀਆ। ਵੈਸੇ ਸੈਕਸਡ ਕਹਿੰਦਾ ਸੀ ਬਾਈ ਪਹਿਲਾਂ, ਪਰ ਮੈਨੂੰ ਐ ਲੱਗਿਆ ਮੈਂ ਯਾਰ ਕੋਈ ਰਿਪੀਟ ਨਾ ਕਰ ਜੇ ਇੱਕ ਵਾਰੀ ਵੀ ਆਪਾਂ ਸੈਕਸਡ ਦਾ ਨਹੀਂ ਲੈਂਦੇਗੇ ਰਿਸਕ। ਪਰ ਫਿਰ ਵੀ ਵੈੜ ਉਦੋਂ ਬਾਅਦ ਥੋੜ੍ਹਾ ਜਿਹਾ ਨੇ ਰੇਸ਼ਾ ਸਿੱਟਿਆ, ਮੈਟਰੀਸੈਫ ਭਰਤੀ ਦੇ ਅੱਜ 40 ਦਿਨ ਹੋ ਗਿਆ, ਗੱਭਣ ਹੋ ਗਈ ਹੋਊਗੀ। ਕੰਮ ਨਹੀਂ ਮਾੜਾ ਬਾਈ। ਦੇਖੋ ਤੁਸੀਂ ਹੁਣ ਬਾਈ ਨੇ ਕੋਈ ਬਾਹਲੇ ਪੈਸਿਆਂ ਤੋਂ ਸ਼ੁਰੂ ਨਹੀਂ ਕੀਤਾ, ਸਾਰੇ ਪਸ਼ੂ ਤਾਂ ਘਰ ਦੇ ਹੀ ਆ ਨਾ ਜਿਹਦੇ ਆਹੀ ਪੈਸੇ ਲਾਏ ਆਪਾਂ।
ਘਰ ਦੇ ਆਹੀ ਜੋੜਾ ਲਿਆ ਸੀ।
ਹਾਂ, 52,000 ਰੁਪਈਆ ਹੀ ਲਾਇਆ, 52-53,000 ਰੁਪਈਆ, ਤੇ ਫਿਰ ਵੀ ਤੇਰੇ ਸਾਹਮਣੇ ਹੁਣ ਵੇਚਦੇ ਭਲਾ ਤਾਂ 70 ਦੀਆਂ ਹੁਣ ਵਿਕ ਜਾਣਗੀਆਂ।
ਹੱਸ ਕੇ।
ਖੀਰੀਆਂ ਏ?
ਇੱਕ ਦੋਂਦੀ ਆ, ਇੱਕ ਖੀਰੀ ਆ। ਆਹ ਜਿਹੜੀ ਖੀਰੀ ਆ ਗੱਭਣ, ਉਹ ਦੋਂਦੀ ਆ।
ਹਾਂ, ਅੱਛਾ, ਉਹ ਦੋਂਦੀ ਆ, ਉਹਦਾ ਮੂੰਹ ਹੀ ਦੱਸੀ ਜਾਂਦਾ ਹਨਾ।
ਹਾਂ, ਇਹ ਦੋਂਦੀ ਆਈ ਸੀ, ਖੀਰੀ ਤੇ ਟੀਕਾ ਭਰਿਆ।
ਇਹ ਆਹੀ ਦੋਂਦੀ ਸੀ ਆਪਣੇ ਕੋਲੇ? ਠੀਕ ਹੈ, ਠੀਕ ਹੈ। ਤੇ ਉਹ ਹਜੇ ਤੱਕ ਹੀਟ 'ਚ ਵੀ ਨਹੀਂ ਆਈ ਜੀ। ਥੋੜ੍ਹਾ ਜਿਹਾ ਕੱਦ ਕਾਠ ਪੂਰਾ ਵੈੜ ਦਾ, ਉਹ ਥੋੜ੍ਹੀ ਸਮੱਸਿਆ ਹੈਗੀ ਹੈ, ਚਲੋ ਹਾਰਮੋਨ ਡੈਫੀਸ਼ੀਐਂਸੀ ਤਾਂ ਕਰਕੇ ਉਹਦੇ ਸੈਂਕਰੋ ਕੀਤੀ ਆ।
ਨਹੀਂ ਆਈ।
ਤੇ ਬਸ ਆਹ ਵੈੜ ਦੇ 40 ਦਿਨ ਹੋ ਗਏ ਆ, ਬਸ ਗੱਭਣ ਆ ਜੀ। ਤੇ ਬਾਈ ਵਧੀਆ ਸਕਸੈਸ ਕੰਮ ਹੈ, ਦੁੱਧ ਤੋਂ ਹੀ ਆਪਦਾ ਮੰਨ ਕੇ ਚਲੋ ਘਰ ਦੇ ਖਰਚੇ ਜਿਹੜੇ ਸਾਰੇ ਦੁੱਧ ਤੋਂ ਚੱਲਦੇ ਆ, ਬਾਕੀ ਖੇਤੀਬਾੜੀ ਵਧੀਆ ਕਰਦੇ ਆ। ਧੰਨਵਾਦ ਜੀ, ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ ਜੀ।